ਆਖਿਰਕਾਰ ਸਰਕਾਰ ਕਿਸਾਨਾਂ ਦੇ ਰੋਸ ਦੇ ਅੱਗੇ ਝੁਕ ਹੀ ਗਈ ਹੈ। ਕਿਸਾਨਾਂ ਦੇ ਸ਼ੰਭੂ ਮੋਰਚੇ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸਰਕਾਰ ਦੇ ਵੱਲੋਂ ਕਿਸਾਨਾਂ ਦੀ ਮੰਗ ਨੂੰ ਮੰਨ ਲਿਆ ਗਿਆ ਹੈ। ਮੰਗ ਕਿਹੜੀ ਮੰਨੀ ਗਈ ਹੈ, ਇਹ ਵੀ ਜਾਣਕਾਰੀ ਦੇਵਾਂਗੇ, ਪਰ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਰਾਜਪੁਰਾ ਦੇ ਗਗਨ ਚੌਕ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਜਾਣਾ ਹੈ, ਜਿਸ ਦੇ ਕਰਕੇ ਉਹ ਜਿਹੜੀਆਂ ਮੰਗਾਂ ਉਸ ਪ੍ਰਦਰਸ਼ਨ ਦੇ ਵਿੱਚ ਰੱਖੀਆਂ ਜਾਣੀਆਂ ਸੀ, ਉਹਨਾਂ ਮੰਗਾਂ ਨੂੰ ਸਰਕਾਰ ਨੇ ਮੰਨ ਲਿਆ ਏ। ਹੁਣ ਬਿਜਲੀ ਦੀ ਨਿਰਵਿਘਨ ਸਪਲਾਈ ਹੈ ਜਿਹੜੀ ਉਹ ਸ਼ੰਭੂ ਬਾਰਡਰ ਤੇ ਹੋਇਆ ਕਰੇਗੀ। ਉਸ ਦੇ ਲਈ ਜਿਹੜਾ ਟਰਾਂਸਫਾਰਮਰ ਹੈ ਉਹ ਸਰਕਾਰ ਦੇ ਵੱਲੋਂ ਅਲਾਟ ਕਰ ਦਿੱਤਾ ਗਿਆ। ਹੁਣ ਸ਼ੰਭੂ ਬਾਰਡਰ ਦੇ ਉੱਤੇ ਬਿਜਲੀ ਦੀ ਸਮੱਸਿਆ ਨਹੀਂ ਆਏਗੀ। ਸ਼ੰਭੂ ਮੋਰਚੇ ਦੇ ਉੱਤੇ ਜਿਸ ਤਰੀਕੇ ਦੇ ਨਾਲ ਕਿਸਾਨ ਬੈਠੇ ਹੋਏ ਹੈ, ਉੱਥੇ ਗਰਮੀ ਦੇ ਇਸ ਮੌਸਮ ਦੇ ਵਿੱਚ ਜਿਹੜੀ ਗਰਮੀ ਦੀ ਤਾਬ ਹੈ ਉਹ ਝੱਲਣੀ ਕਿਸਾਨਾਂ ਨੂੰ ਔਖੀ ਹੋਈ ਪਈ ਸੀ, ਜਿਸ ਦੇ ਕਰਕੇ ਕਿਸਾਨਾਂ ਨੂੰ ਹੁਣ ਉੱਥੇ ਨਿਰਵਿਘਨ ਬਿਜਲੀ ਸਪਲਾਈ ਦੇ ਲਈ ਸਰਕਾਰ ਨੇ ਬਿਜਲੀ ਦਾ ਟਰਾਂਸਫਾਰਮਰ ਲਾਉਣ ਦੀ ਮੰਗ ਨੂੰ ਮੰਨ ਲਿਆ ਏ। ਨਾਲ ਦੀ ਨਾਲ ਮੋਰਚੇ ਦੇ ਉੱਤੇ ਡਾਕਟਰਾਂ ਦੀ ਤਾਇਨਾਤੀ ਹੈ ਜਿਹੜੀ ਉਹ ਵੀ ਕੀਤੀ ਜਾਏਗੀ। ਰਾਜਪੁਰਾ ਦੇ ਗਗਨ ਚੌਕ ਦੇ ਵਿੱਚ ਕਿਸਾਨਾਂ ਨੇ ਧਰਨਾ ਲਗਾਇਆ ਸੀ ਤੇ ਉਸ ਧਰਨੇ ਦੀਆਂ ਮੁੱਖ ਮੰਗਾਂ ਇਹੀ ਸਨ ਕਿ ਕਿਸਾਨਾਂ ਨੂੰ ਉੱਥੇ ਬਿਜਲੀ ਦੀ ਸਪਲਾਈ ਦਾ ਇੰਤਜ਼ਾਮ ਕਰਕੇ ਦਿੱਤਾ ਜਾਵੇ। ਤੇ ਹੁਣ ਕੇਂਦਰ ਮਾਫ ਕਰਨਾ, ਹੁਣ ਪੰਜਾਬ ਸਰਕਾਰ ਨੇ ਇਹ ਜਿਹੜੀ ਮੰਗ ਹੈ ਇਸ ਨੂੰ ਮੰਨ ਲਿਆ ਏ। ਹੁਣ ਸ਼ੰਭੂ ਮੋਰਚੇ ਦੇ ਉੱਤੇ ਬਿਜਲੀ ਦਾ ਜਿਹੜਾ ਟਰਾਂਸਫਾਰਮਰ ਹੈ ਉਹ ਲੱਗੇਗਾ। ਜਾਣਕਾਰੀ ਦੇ ਦਈਏ ਕਿ ਤੇਰਾਂ ਫਰਵਰੀ ਤੋਂ ਲਗਾਤਾਰ ਪੰਜਾਬ ਦੀਆਂ ਜਿਹੜੀਆਂ ਸਰਹੱਦਾਂ ਨੇ ਜੋ ਹਰਿਆਣੇ ਦੇ ਨਾਲ ਲੱਗਦੀਆਂ ਨੇ, ਚਾਹੇ ਉਹ ਡੱਬਵਾਲੀ ਹੋਵੇ, ਚਾਹੇ ਉਹ ਸ਼ੰਭੂ ਹੋਵੇ, ਚਾਹੇ ਖਨੌਰੀ ਹੋਵੇ, ਇਹਨਾਂ ਦੇ ਰਾਹੀਂ ਕਿਸਾਨਾਂ ਨੇ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਨੂੰ ਕੂਚ ਕਰਨਾ ਸੀ, ਪਰ ਉਹਨਾਂ ਨੂੰ ਕੂਚ ਨਹੀਂ ਕਰਨ ਦਿੱਤਾ ਗਿਆ ਸੀ। ਜਦੋਂ ਕੂਚ ਨਾ ਕਰਨ ਦਿੱਤਾ ਗਿਆ ਤਾਂ ਹਰਿਆਣਾ ਸਰਕਾਰ ਨੇ ਬੈਰੀਗੇਟਿੰਗ ਕੀਤੀ। ਬੈਰੀਗੇਟਿੰਗ ਦੇ ਚਲਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਸਾਰੇ ਬਾਰਡਰਾਂ ਦੇ ਉੱਤੇ ਰੁਕਣਾ ਪਿਆ ਸੀ। ਸ਼ੰਭੂ ਬਾਰਡਰ ਜ਼ਿਆਦਾ ਲਾਈਮਲਾਈਟ ਦੇ ਵਿੱਚ ਰਿਹਾ। ਉਸ ਤੋਂ ਬਾਅਦ ਦੇ ਵਿੱਚ ਖਨੌਰੀ ਬਾਰਡਰ ਤੇ ਗੋਲੀ ਚੱਲੀ, ਸ਼ੁਭਕਰਨ ਸਿੰਘ ਸ਼ਹੀਦ ਹੋਇਆ, ਤਾਂ ਫਿਰ ਉਹ ਵੀ ਬਾਰਡਰ ਚਰਚਾ ਦੇ ਵਿੱਚ ਆ ਗਿਆ ਸੀ। ਤੇ ਹੁਣ ਲਗਾਤਾਰ ਕਿਸਾਨ ਨੇ ਜਿਹੜੇ ਉਹ ਉਹਨਾਂ ਬਾਰਡਰਾਂ ਦੇ ਉੱਤੇ ਬੈਠੇ ਹੋਏ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਕੇਂਦਰ ਸਰਕਾਰ ਦੇ ਕੋਲੋਂ ਆਪਣੀਆਂ ਮੰਗਾਂ ਮਨਵਾਉਣੀਆਂ ਚਾਹੁੰਦੇ ਹਾਂ, ਜਿਸ ਕਰਕੇ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ, ਪਰ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਰੋਕ ਲਿਆ ਸੀ। ਤੇ ਹੁਣ ਜਿਸ ਤਰੀਕੇ ਦੇ ਨਾਲ ਫਰਵਰੀ ਮਹੀਨੇ ਤੋਂ ਲੈ ਕੇ ਹੁਣ ਤੱਕ ਕਈ ਮਹੀਨੇ ਹੋ ਚੁੱਕੇ ਆ, ਕਿਸਾਨ ਉੱਥੇ ਹੀ ਬੈਠੇ ਹੋਏ ਨੇ, ਤਾਂ ਫਿਰ ਕਿਸਾਨਾਂ ਨੂੰ ਪੁਖਤਾ ਪ੍ਰਬੰਧਾਂ ਦੀ ਵੀ ਲੋੜ ਸੀ। ਉੱਥੋਂ ਜਿਹੜਾ ਬਿਜਲੀ ਦਾ ਇਧਰੋਂ ਉਧਰੋਂ ਕਰਕੇ ਇੰਤਜ਼ਾਮ ਕੀਤਾ ਹੋਇਆ ਸੀ, ਤਾਂ ਕਿਸਾਨਾਂ ਨੇ ਰਾਜਪੁਰਾ ਦੇ ਗਗਨ ਚੌਕ ਦੇ ਵਿੱਚ ਧਰਨਾ ਲਗਾਇਆ ਤਾਂ ਜੋ ਉਹਨਾਂ ਦੀਆਂ ਮੰਗਾਂ ਨੂੰ ਮੰਨਿਆ ਜਾ ਸਕੇ। ਤਾਂ ਉਹਨਾਂ ਦੇ ਰੋਸ ਦੇ ਅੱਗੇ ਸਰਕਾਰ ਝੁਕ ਗਈ ਹੈ। ਕਿਸਾਨਾਂ ਦੇ ਵਫਦ ਦੇ ਨਾਲ ਜਿਹੜੀ ਮੁਲਾਕਾਤ ਕੀਤੀ ਗਈ, ਮੁਲਾਕਾਤ ਕਰਨ ਤੋਂ ਬਾਅਦ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ ਉਹਨਾਂ ਦੇ ਉੱਤੇ ਮੋਹਰ ਲਗਾ ਦਿੱਤੀ ਗਈ ਹੈ ਮੰਗਾਂ ਨੂੰ ਮੰਨਣ ਦੀ। ਤੇ ਹੁਣ ਬਿਜਲੀ ਦਾ ਜਿਹੜਾ ਟਰਾਂਸਫਾਰਮਰ ਹੈ, ਉਹ ਜਲਦੀ ਤੋਂ ਜਲਦੀ ਸ਼ੰਭੂ ਮੋਰਚੇ ਵੱਲ ਨੂੰ ਭੇਜ ਦਿੱਤਾ ਜਾਏਗਾ, ਉੱਥੇ ਫਿੱਟ ਕੀਤਾ ਜਾਏਗਾ ਤੇ ਕਿਸਾਨ ਨਿਰਵਿਘਨ ਜਿਹੜੀ ਬਿਜਲੀ ਸਪਲਾਈ ਹੈ ਉਸ ਤੋਂ ਲੈ ਸਕਿਆ ਕਰਨਗੇ। ਨਾਲ ਦੀ ਨਾਲ ਕਿਸਾਨਾਂ ਦੀ ਸਿਹਤ ਦੇ ਮੱਦੇਨਜ਼ਰ ਵੀ ਉਹਨਾਂ ਦੇ ਜ਼ਰੂਰ ਕੁਝ ਉਹਨਾਂ ਦੀਆਂ ਮੰਗਾਂ ਸੀ, ਉਹਨਾਂ ਦੇ ਜ਼ਰੂਰ ਖਦਸ਼ੇ ਸੀ, ਜਿਨ੍ਹਾਂ ਦੇ ਉੱਤੇ ਵੀ ਕੰਮ ਕਰਦਿਆਂ ਹੋਇਆਂ ਹੁਣ ਕਹਿ ਦਿੱਤਾ ਹੈ ਸਰਕਾਰ ਨੇ ਕਿ ਉੱਥੇ ਜਿਹੜੇ ਡਾਕਟਰ ਨੇ, ਡਾਕਟਰਾਂ ਦੀ ਵੀ ਤਾਇਨਾਤੀ ਹੈ ਜਿਹੜੀ ਉਹ ਕੀਤੀ ਜਾਏਗੀ। ਸੋ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਿਸਾਨਾਂ ਦੇ ਰੋਸ ਦੇ ਅੱਗੇ ਜਿਹੜੀ ਸਰਕਾਰ ਹੈ ਉਹ ਝੁਕ ਗਈ ਹੈ। ਹੁਣ ਸ਼ੰਭੂ ਬਾਰਡਰ ਦੇ ਉੱਤੇ ਨਿਰਵਿਘਨ ਬਿਜਲੀ ਸਪਲਾਈ ਦੇ ਲਈ ਜਿਹੜਾ ਬਿਜਲੀ ਦਾ ਟਰਾਂਸਫਾਰਮਰ ਹੈ ਹਾਈ ਵੋਲਟੇਜ ਵਾਲਾ, ਉਹ ਉੱਥੇ ਫਿੱਟ ਕਰ ਦਿੱਤਾ ਜਾਏਗਾ, ਲਗਾਇਆ ਜਾਏਗਾ। ਸਰਕਾਰ ਨੇ ਉਹ ਮੰਗ ਹੈ ਜਿਹੜੀ ਉਹ ਮੰਨ ਲਈ ਹੈ। ਕਿਸਾਨਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਮਿਲਿਆ ਕਰੇਗੀ ਤੇ ਨਾਲ ਦੀ ਨਾਲ ਕਿਸਾਨਾਂ ਦੀ ਸਿਹਤ ਨੂੰ ਵੀ ਹੁਣ ਕੋਈ ਖਤਰਾ ਨਹੀਂ ਹੋਇਆ ਕਰੇਗਾ, ਕਿਉਂਕਿ ਡਾਕਟਰਾਂ ਦੀ ਤਾਇਨਾਤੀ ਵੀ ਬਾਰਡਰ ਦੇ ਉੱਤੇ ਕਰ ਦਿੱਤੀ ਜਾਣੀ ਹੈ।
ਸੋ ਹੁਣ ਸਾਡੀ ਅੱਜ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਡੇ ਕੋਲ ਏਜੀ ਸਾਹਿਬ ਆਏ ਨੇ, ਐਸਪੀ ਸਾਹਿਬ ਆਏ ਨੇ ਔਰ ਲਗਭਗ ਸਵੇਰ ਤੋਂ ਸਾਡੇ ਜਿਹੜੇ ਆਈ ਸਾਹਿਬ ਨੇ ਭਾਰਗਵ ਜੀ, ਉਹਨਾਂ ਨੇ ਵੀ ਐਫਰਟ ਕੀਤਾ ਹੈ ਔਰ ਉਹਨਾਂ ਨੇ ਐਫਰਟ ਕਰਕੇ ਸਰਦਾਰ ਹਰਜਿੰਦਰ ਸਿੰਘ ਡਿਪਟੀ ਸਾਹਿਬ ਉਹਨਾਂ ਦੀ ਡਿਊਟੀ ਲਾਈ ਆ, ਸਰਦਾਰ ਬੂਟਾ ਸਿੰਘ ਬੈਠੇ ਨੇ, ਐਸਪੀ ਸਾਹਿਬ ਬੈਠੇ ਨੇ, ਏਡੀ ਸਾਹਿਬ, ਐਸਡੀਐਮ ਸਾਹਿਬ ਬੈਠੇ ਨੇ। ਸੋ ਹੁਣ ਗੱਲ ਜਿਹੜੀ ਤੈਅ ਹੋਈ ਹੈ, ਸਾਡੀਆਂ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਬੈਠੇ ਨੇ, ਇਹਦੇ ਵਿੱਚ ਇਹ ਹੋਈ ਆ ਕਿ ਜਿਹੜਾ ਟਰਾਂਸਫਾਰਮ ਇੱਕ ਤੇ ਅੱਜ ਹੀ ਜਿਹੜਾ ਸੈੱਟ ਕਰ ਦਿੱਤਾ ਜਾਏਗਾ, ਇੱਕ ਟਰਾਂਸਫਾਰਮ ਜਿਹੜਾ ਉਹ ਕੱਲ੍ਹ ਫਿੱਟ ਹੋ ਜਾਏਗਾ। ਔਰ ਜਿਹੜੇ ਉੱਥੇ ਡਾਕਟਰ ਸਾਹਿਬ ਦੀ ਡਿਊਟੀ, ਏਡੀ ਸਾਹਿਬ ਨੇ ਸਾਨੂੰ ਯਕੀਨ ਦਵਾਇਆ ਕਿ ਡਿਊਟੀ ਮੈਂ ਲਗਾਈ ਹੋਈ ਆ, ਪਰ ਉਹ ਨਹੀਂ ਪਹੁੰਚ ਰਿਹਾ, ਮੈਂ ਪੁੱਛਾਂਗਾ ਜਾ ਕੇ, ਔਰ ਉਹ ਰੈਗੂਲਰ ਆਉਣਾ ਸ਼ੁਰੂ ਹੋਣਗੇ ਡਾਕਟਰ ਰੋਜ਼ ਚੈੱਕਅਪ ਵਾਸਤੇ। ਔਰ ਜਿਹੜਾ ਉੱਥੇ ਫੋਗਿੰਗ ਹੈ ਉਹ ਵੀ ਇੱਕ ਦਿਨ ਛੱਡ ਕੇ ਜ਼ਰੂਰ ਹੋਇਆ ਕਰੇਗੀ, ਮਤਲਬ ਫੋਗਿੰਗ ਜਿਹਦੇ ਨਾਲ ਮੱਛਰ ਕੀੜਾ ਪਤੰਗਾ ਪੈਦਾ ਹੁੰਦਾ। ਤੇ ਜਿਹੜਾ ਉੱਥੇ ਮੋਬਾਈਲ ਟਾਇਲਟ ਹੈ ਉਹਦੀ ਡਿਮਾਂਡ ਸੀ, ਉਹ ਵੀ ਇਹਨਾਂ ਨੇ ਕਿਹਾ ਭਈ ਅਸੀਂ ਉਹ ਮੋਬਾਈਲ ਟਾਇਲਟ ਦੀ ਵੀ ਜਿਹੜੀਆਂ ਤੁਹਾਡੀ ਡਿਮਾਂਡ ਹੈ ਪੂਰੀ ਕਰ ਦਿਆਂਗੇ, ਪੰਜ ਆ ਜਾਣਗੀਆਂ। ਔਰ ਸੈਕਿੰਡ ਉਹਦੀ ਸਫਾਈ ਵਾਸਤੇ ਕਰਮਚਾਰੀ ਵੀ ਨਿਰਧਾਰਤ ਇੱਕ ਪੱਕਾ ਹੋਏਗਾ ਜਿਹੜਾ ਰੋਜ਼ ਉਹਦੇ ਵਿੱਚ ਪਾਣੀ ਤੇ ਉਹਦੀ ਸਫਾਈ ਰੱਖੇਗਾ। ਔਰ ਇਸੇ ਤਰੀਕੇ ਨਾਲ ਉੱਥੇ ਜਿਹੜੀ ਅਸੀਂ ਕਿਹਾ ਸੀ ਵੀ ਸਪਰੇਅ ਜਿਹੜੀ ਆ, ਕੱਖ ਪੱਠਾ ਬਹੁਤ ਹੋ ਗਿਆ ਆਲੇ ਦੁਆਲੇ, ਜਿਹਦੇ ਵਿੱਚੋਂ ਇੱਕ ਦਿਨ ਜਿਹੜਾ ਸੱਪ ਹੈ ਉਹ ਵੀ ਉੱਪਰ ਅੱਡ ਗਿਆ ਕਿਸਾਨਾਂ ਦੇ ਉੱਪਰ ਚੜ੍ਹ ਕੇ, ਸੋ ਉਹਦੀ ਸਪਰੇਅ ਵੀ ਕੀਤੀ ਜਾਏਗੀ। ਉਹ ਸਾਰੀਆਂ ਡਿਮਾਂਡ ਸਾਡੀਆਂ ਲਗਭਗ ਜਿਹੜੀਆਂ, ਇੱਕ ਸਾਡੀ ਡਿਮਾਂਡ ਇਹ ਸੀਗੀ ਭਈ ਜਿਹੜਾ ਹੁਣ ਤੱਕਰ ਸਾਡੇ ਸ਼ਹੀਦ ਹੋਏ ਨੇ ਉਹਦੇ ਵਿੱਚੋਂ ਛੱਬੀ ਹੋਏ ਨੇ ਤੇ ਪੰਜਾਂ ਨੂੰ ਜਿਹੜਾ ਜਿਹੜਾ ਸਰਕਾਰ ਵੱਲੋਂ ਪੰਜ ਪੰਜ ਲੱਖ ਮਿਲਣਾ ਸੀ ਉਹ ਮਿਲਿਆ ਤੇ ਇੱਕੀ ਨੂੰ ਨਹੀਂ ਮਿਲਿਆ। ਉਹ ਵੀ ਸਾਨੂੰ ਭਾਰਗਵ ਸਾਹਿਬ ਨੇ ਹੁਣ ਕਿਹਾ ਕਿ ਅਸੀਂ ਉਹਨੂੰ ਟੇਕ ਓਵਰ ਕਰ ਲਿਆ, ਉਹ ਤੁਹਾਡਾ ਜਲਦੀ ਇਸ਼ੂ ਕਰਾ ਦਿੱਤੇ ਜਾਣਗੇ, ਉਹ ਜਿਹੜੇ ਇੱਕੀ ਬੰਦਿਆਂ ਦਾ ਜੋ ਪੰਜ ਪੰਜ ਲੱਖ ਦਾ ਮੁਆਵਜ਼ਾ ਉਹ ਮਿਲ ਜਾਏਗਾ। ਸੋ ਉਹ ਸਾਰੀਆਂ ਡਿਮਾਂਡ ਸਾਡੀਆਂ ਮੰਨ ਲਈਆਂ ਨੇ।